ਬਦਲਦੇ ਪੰਜਾਬ ਦੀ ਮੂੰਹ ਬੋਲਦੀ ਤਸਵੀਰ ਹੁਣ ਹਰ ਪਾਸੇ ਨਜ਼ਰ ਆ ਰਹੀ ਹੈ ਪੰਜਾਬ ਸਿੱਖਿਆ ਕ੍ਰਾਂਤੀ ਵਿੱਚ ਨਵੀਆਂ ਪੁਲਾੰਗਾ ਪੁੱਟ ਰਿਹਾ ਹੈ ਪੰਜਾਬ ਸਰਕਾਰ ਨੇ ਬਜਟ ਵਿੱਚ ਸਿੱਖਿਆ ਲਈ 17762 ਕਰੋੜ ਰੁਪਏ ਰੱਖੇ ਹੋਏ ਹਨ ਇਹ ਫਰਕਟਾਵਾ ਪੰਜਾਬ ਦੇ ਪਿੰਡੂ ਵਿਕਾਸ ਤੇ ਪੰਚਾਇਤ ਉਦਯੋਗ ਦੇ ਵਣਜ ਪੂੰਜੀ ਨਿਵੇਸ਼ ਪ੍ਰੋਤਸਾਹਨ ਇਹਨਾਂ ਤਤੈ ਸੈਰ ਸਪਟਾ ਤੇ ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ ਸ਼੍ਰੀ ਤਰुणਪ੍ਰੀਤ ਸਿੰਘ ਸੋਂਧ ਨੇ ਸੋਮਵਾਰ ਨੂੰ ਹਲਕਾ ਖੰਨਾ ਦੇ ਸਰਕਾਰੀ ਮਿਡਲ ਸਕੂਲ ਰਹੌਣ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਲਹੇੜੀ ਸਰਕਾਰੀ ਪ੍ਰਾਇਮਰੀ ਸਕੂਲ ਮਲਕਪੁਰ ਸਰਕਾਰੀ ਮਿਡਲ ਸਕੂਲ ਗੋ ਸਰਕਾਰੀ ਪ੍ਰਾਇਮਰੀ ਸਕੂਲ ਗੋ ਅਤੇ ਸਰਕਾਰੀ ਮਿਡਲ ਸਕੂਲ ਰਤਨਹੇੜੀ ਦੇ 79.85 ਲੱਖ ਰੁਪਏ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਮੌਕੇ ਕੀਤਾ। ਨਨਾ ਤੋਂ ਪੱਤਰਕਾਰ ਰੈਕਟਰ ਕਥੂਰੀਆ ਦੀ ਰਿਪੋਰਟ ਬੇਟੀ ਜੀ ਤੁਹਾਡੇ ਸਕੂਲ ਫੰਕਸ਼ਨ ਚੱਲ ਰਿਹਾ ਹੈ ਤੇ ਉਸ ਮੰਤਰੀ ਸਾਹਿਬ ਆਏ ਨੇ ਉਸ ਸੰਬੰਧੀ ਕੀ ਕਹਣੀ ਤੁਹਾਡਾ ਜੀ ਦੇਖੋ ਮੇਰਾ ਤਾਂ ਇਹ ਕਹਿਣਾ ਹੈ ਕਿ ਮੈਂ ਮੇਰਾ ਨਾਮ ਤਨੁਸ਼ਰੀ ਹੈ ਮੈਂ ਪਲਸ ਪਲਸ 2 ਕਲਾਸ ਦੀ ਵਿਦਿਆਰਥਣਾ ਮੈਂ ਇਸ ਸਕੂਲ ਦੀ ਹੈਡੀ ਦੀ ਵਿਦਿਆਰਥਣਾ ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਾਂਗੀ ਜਿਨ੍ਹਾਂ ਜਿਹੜੀ ਸਰਕਾਰ ਨੇ ਸਾਨੂੰ ਇਹ ਸੁਭਗਤਾ ਪ੍ਰਦਾਨ ਕੀਤੀਆਂ ਸਰਦਾਰ ਭਗਵੰਤ ਮਾਨ ਜੀ ਸਰਦਾਰ ਹਰਜੋਤ ਸਿੱਖਿਆ ਮੰਤਰੀ ਸਰਦਾਰ ਜੋਤ ਸਿੰਘ ਬਾਦਜੀ ਅਤੇ ਸਾਡੇ ਕੈਬਨਿਟ ਮੰਤਰੀ ਤਰੁਪੀ ਸਿੰਘ ਸੋਨਜੀ ਉਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਸਹੂਲਤਾਂ ਬਣਾਈਆਂ ਗਈਆਂ ਹਨ ਜਿਸ ਕਾਰਨ ਬੱਚਿਆਂ ਨੂੰ ਬਹੁਤ ਜ਼ਿਆਦਾ ਆਸਾਨੀ ਹੁੰਦੀ ਹੈ ਸਾਡੇ ਸਕੂਲ ਵਿੱਚ ਪੜਾਈ ਬਹੁਤ ਵਧੀਆ ਢੰਗ ਨਾਲ ਕਰਾਈ ਜਾਂਦੀ ਹੈ ਜਿਸ ਜੋ ਸਾਡੇ ਸਕੂਲ ਦੇ ਅਧਿਆਪਕ ਵੀ ਬਹੁਤ ਮਿਹਨਤ ਕਰਦੇ ਹਨ ਜਿਸ ਕਾਰਨ ਸਾਡੇ ਸਕੂਲ ਦੇ ਵਿਦਿਆਰਥੀਆਂ ਦੇ ਨਤੀਜੇ ਬਹੁਤ ਵਧੀਆ ਆਉਂਦੇ ਹਨ ਸਾਡੇ ਸਕੂਲ ਵਿੱਚ ਬਹੁਤ ਜ਼ਿਆਦਾ ਪੜਾਈ ਵਧੀਆ ਹੋ ਰਹੀ ਹੈ ਸਾਡੇ ਸਕੂਲ ਵਿੱਚ ਸਮਾਰਟ ਰੂਮ ਬਣੇ ਹਨ ਜਿਦੇ ਨਾਲ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਸਾਡੇ ਸਕੂਲ ਦੇ ਅਧਿਆਪਕ ਬਹੁਤ ਜ਼ਿਆਦਾ ਸਾਡੇ ਨਾਲ ਫ੍ਰੈਂਡਲੀ ਨੇ ਜੇ ਅਸੀਂ ਉਹਨਾਂ ਨੂੰ ਆਪਣੀ ਕੋਈ ਪ੍ਰੋਬਲਮ ਦੱਸਦੇ ਹਾਂ ਉਹ ਸਾਡਾ ਸੋਲੂਸ਼ਨ ਜਲਦੀ ਹੀ ਕਰਕੇ ਦਿੰਦੇ ਹਨ ਸਾਡੇ ਸਕੂਲ ਦੇ ਅਧਿਆਪਕਾਂ ਤੇ ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ ਜੋ ਸਾਡੇ ਲਈ ਇੰਨਾ ਖੁਸ਼ ਕਰਦੇ ਹਨ ਸਾਡੇ ਸਕੂਲ ਵਿੱਚ ਪ੍ਰੋਜੈਕਟਰ ਲਗਾਏ ਗਏ ਹਨ ਸਮਾਰਟ ਰੂਮ ਦੇ ਵਿੱਚ ਜਿਸ ਨਾਲ ਬੱਚਿਆਂ ਨੂੰ ਪੜਾਈ ਕਰਨ ਵਿੱਚ ਮੁਸ਼ਕਿਲਾਂ ਨਹੀਂ ਹੁੰਦੀ ਸਾਡੇ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਪ੍ਰਤੀਯੋਗਤਾਵਾਂ ਕਰਾਈਆਂ ਜਾਂਦੀਆਂ ਹਨ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨ ਲਈ ਖੇਡਾਂ ਹੁੰਦੀਆਂ ਹਨ ਸਾਡੇ ਸਕੂਲ ਦੇ ਵਿੱਚ ਸਾਡਾ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਜ਼ਿਆਦਾ ਬਿਹਤਰ ਹੈ ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ ਕਿਉਂਕਿ ਪ੍ਰਾਈਵੇਟ ਸਕੂਲ ਸਾਨੂੰ ਲੱਗਦਾ ਹੈ ਆਉਣ ਵਾਲੇ ਸਮੇਂ ਵਿੱਚ ਪ੍ਰਾਈਵੇਟ ਸਕੂਲਾ ਨੂੰ ਸਾਡੇ ਸਕੂਲ ਵਿੱਚ ਦਾਖਲਾ ਲੈਣ ਲਈ ਪ੍ਰੇਰਿਤ ਕਰ ਨਹੀਂ ਸਕਦੀ ਹੈ ਸਾਡੇ ਸਕੂਲ ਵਿੱਚ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਸਾਨੂੰ ਪੜਾਇਆ ਜਾਂਦਾ ਹੈ ਸਾਡੇ ਸਕੂਲ ਵਿੱਚ ਲਿਸਨਿੰਗ ਲੈਬ ਸਾਇੰਸ ਲੈਬ ਮੈਥ ਲੈਬ ਬਹੁਤ ਸਾਰੀਆਂ ਅਹਿਜੀਆਂ ਸਾਨੂੰ ਰੂਮ ਬਣਾ ਕੇ ਦਿੱਤੇ ਗਏ ਹਨ ਜਿਸ ਨਾਲ ਸਾਨੂੰ ਬਹੁਤ ਜ਼ਿਆਦਾ ਲਾਭ ਪ੍ਰਾਪਤ ਹੋਇਆ ਹੈ ਸਾਡੇ ਸਕੂਲ ਵਿੱਚ ਇੰਗਲਿਸ਼ ਸਿੱਖਣ ਲਈ ਸਾਨੂੰ ਓខਾ ਨਾ ਲੱਗੇ ਕਿ ਲਿਸਨਿੰਗ ਲੈਬ ਤਿਆਰ ਕੀਤੀ ਗਈ ਹੈ ਜਿਸ ਨਾਲ ਸਾਨੂੰ ਇੰਗਲਿਸ਼ ਬੋਲਣਾ ਉਪਖਾ ਨਹੀਂ ਲੱਗਦਾ ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਤੁਮਿਲਤਾ ਹੈ ਜਿਸ ਤੇ ਅਸੀਂ ਬਹੁਤ ਜ਼ਿਆਦਾ ਹੱਕਦਾਰ ਵੀ ਹਾਂ ਸਾਡੇ ਸਕੂਲ ਸਾਡੇ ਸਕੂਲ ਵਿੱਚ ਸੰਗਤੀਪਾ ਮਿਲਦਾ ਹੈ ਜੋ ਬੱਚੇ ਨਹੀਂ ਪੜ੍ਹ ਸਕਦੇ ਹੈਗੇ ਉਹਨਾਂ ਨੂੰ ਪੜ੍ਹਸ ਦਿੱਤੀ ਜਾਂਦੀ ਹੈ ਉਸ ਤੋਂ ਵਜੀਫਾ ਦੇ ਕੇ ਵਰਤੀਆਂ ਦਿੱਤੀਆਂ ਜਾਂਦੀਆਂ ਹਨ ਕਿਤੇ ਨਹੀਂ ਮਿਲਦਾ ਹੈ ਉਹਨਾਂ ਨੂੰ ਸਾਡੇ ਸਕੂਲ ਵਿੱਚ ਬਹੁਤ ਜ਼ਿਆਦਾ ਬੱਚਿਆ ਤਾਂ ਵੀ ਨਾਲ ਪੜ੍ਹਾਈ ਹੋ ਰਹੀ ਹੈ ਸਾਨੂੰ ਇਸ ਗੱਲ ਤੇ ਬਹੁਤ ਜ਼ਿਆਦਾ ਮਾਣ ਹੈ ਇਸ ਕਰਕੇ ਮੈਂ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਸਾਡੇ ਸਕੂਲ ਨੂੰ ਉਹਨਾਂ ਨੇ ਇਨਾ ਵਧੀਆ ਬਣਾਇਆ ਹੈ ਜੋ ਸਾਨੂੰ ਇਸ ਸਕੂਲ ਵਿੱਚ ਪੜਨ ਦੇ ਮੌਕੇ ਮਿਲਦੇ ਹਨ ਸਾਨੂੰ ਪ੍ਰਾਈਵੇਟ ਸਕੂਲਾਂ ਨਾਲੋਂ ਵਾਦੇ ਸਕੂਲ ਵਿੱਚ ਟੀਚਰ ਪ੍ਰਾਈਵਟ ਕਿਲਾਈ ਜਾਂਦਾ ਹੈ ਬੇਟਾ ਕਿਨੋਂ ਆਏ ਆਪਣੇ ਮੇਰਾ ਨਾਮ ਹਰਮਨਜੋਤ ਕੋਹਰਾ ਸਰ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲਹਿੜੀ ਸਕੂਲ ਵਿੱਚ 10ਵੀਂ ਕਲਾਸ ਵਿੱਚ ਪੜਦੀ ਹਾਂ ਸਭ ਤੋਂ ਪਹਿਲਾਂ ਮੈਂ ਤਰਨਪ੍ਰੀਤ ਸਿੰਘ ਸੌਂਦ ਜੀ ਨੂੰ ਭਗਵੰਤ ਮਾਨ ਜੀ ਨੂੰ ਅਤੇ ਹਰਜੋਤ ਸਿੰਘ ਬੈਂਸ ਜੀ ਨੂੰ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਸਕੂਲ ਵਿੱਚ ਆਏ ਮੈਂ ਉਹਨਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਨੇ ਖੇਡਾਂ-ਵੱਤਨ ਪੰਜਾਬ ਵਿੱਚ ਹਿੱਸਾ ਲੈ ਕੇ ਵੱਖ-ਵੱਖ ਤਗਮੇ ਜਿੱਤੇ ਹਨ ਸਾਡੇ ਸਕੂਲ ਵਿੱਚ ਸਮਾਰਟ ਕਲਾਸਿਸ ਪ੍ਰੋਵਾਈਡ ਕੀਤੀਆਂ ਹਨ ਜਿਸ ਕਾਰਨ ਬੱਚਿਆਂ ਨੂੰ ਪੜ੍ਹਾਈ ਵਿੱਚ ਸਹਾਇਤਾ ਹੁੰਦੀ ਹੈ ਸਾਡੇ ਸਕੂਲ ਵਿੱਚ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਹਨ ਸਰਕਾਰ ਨੇ ਇਸ ਲਈ ਸਰਕਾਰ ਦੇ ਅਸੀਂ ਬਹੁਤ ਧੰਨਵਾਦੀ ਹਾਂ ਜਿਲੋਂ ਧੰਨਵਾਦ ਕਰਦੀ ਹਾਂ ਧੰਨਵਾਦ ਬੇਟਾ ਕਿਨੂ ਹੈ ਆਪਣਾ ਮੇਰਾ ਨਾਮ ਮਹਿਕਪ੍ਰੀਤ ਕੌਰ ਹੈ ਮੈਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਪ੍ਰਭਾਤ ਸਿੰਘ ਜੀ ਨੂੰ ਅਤੇ ਤੁਹਾਨੂੰ ਪੇਸ਼ਾਨ ਜੀ ਦਾ ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਉਹ ਸਾਡੇ ਸਕੂਲ ਵਿੱਚ ਆਏ ਤੇ ਮੈਂ ਆਪਣੇ ਅਧਿਆਪਕਾਂ ਦਾ ਬਹੁਤ ਸਤਿਕਾਰ ਕਰਦੀ ਹਾਂ ਸਾਡੇ ਅਧਿਆਪਕ ਸਹਿਬਾਨ ਸਾਰੇ ਬਹੁਤ ਹੀ ਮਿਹਨਤੀ ਹਨ ਉਹ ਸਾਨੂੰ ਹੱਤੀ ਗੀਤ ਕਰਨ ਦੀ ਆਦਤ ਪਾਉਂਦੇ ਹਨ ਉਨ੍ਹਾਂ ਦੇ ਬਿਜ਼ਨਸ ਪਲਾਸਟਰ ਦੇ ਤਹਿਤ ਸਾਡੇ ਤੋਂ ਕਈ ਸਟਾਲ ਲਗਵਾਈਆਂ ਜਿਨ੍ਹਾਂ ਨਾਲ ਅਸੀਂ ਬਹੁਤ ਕਮਾਈ ਕੀਤੀ ਤਕਨੀਕੀ ਹੈ ਆਪਣਾ ਮੇਰਾ ਨਾਮ ਮਹਿਕਪ੍ਰੀਤ ਕੌਰ ਹੈ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਲੈਵਲ ਸਕੂਲ 10ਵੀਂ A ਵਿੱਚ ਪੜ੍ਹਦੀ ਹਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਾਰੇ ਅਧਿਆਪਕ ਜੀ ਬਹੁਤ ਹੀ ਮਿਹਨਤੀ ਹਨ ਉਹ ਸਾਨੂੰ ਹੱਥੀਂ ਕਿਰਤ ਕਰਨ ਦੀ ਆਦਤ ਪਾਉਂਦੇ ਹਨ ਅਸੀਂ ਵਿਦਿਅਨ ਪ੍ਰੋਜੈਕਟ ਦੇ ਤਹਿਤ ਪੀਟੀਐਮ ਵੇਲੇ ਕਈ ਸਟਾਲਾਂ ਲਗਾਈਆਂ ਸਨ ਜਿਨ੍ਹਾਂ ਨਾਲ ਅਸੀਂ ਬਹੁਤ ਕਮਾਈ ਕੀਤੀ ਹੈ ਤੇ ਸਾਨੂੰ ਹੱਥੀਂ ਕਿਰਤ ਕਰਨੀ ਚਾਹੀਦੀ ਹੈ ਕਿਉਂਕਿ ਜੇਕਰ ਅਸੀਂ ਹੱਥੀਂ ਕਿਰਤ ਕਰਾਂਗੇ ਤਾਂ ਸਾਡੀ ਆਪਣੇ ਆਪ ਕਮਾਈ ਕਰ ਸਕਦੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਕਿਉਂਕਿ ਸਾਨੂੰ ਹੱਥੀ ਕੰਮ ਕਰਨਾ ਆਂਦਾ ਹੈ ਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਉਪਲਬਧ ਕੀਤੀਆਂ ਹਨ ਸਾਡੇ ਸਕੂਲ ਵਿੱਚ ਸਮਾਰਟ ਕਲਾਸਿਸ ਕੰਪਿਊਟਰ ਲੈਬਸ ਅਤੇ ਇੰਗਲਿਸ਼ ਲਿਸਨਿੰਗ ਕਲਾਸਿਸ ਵੀ ਹਨ ਇੰਗਲਿਸ਼ ਦੀ ਕਲਾਸਿਸ ਦਾ ਇਹ ਪੈਦਾ ਹੈ ਕਿ ਹੁਣ ਜਿਹੜੇ ਬੱਚਾ ਨੂੰ ਇੰਗਲਿਸ਼ ਬੋਲਣ ਵਿੱਚ ਦਿੱਕਤ ਆਉਂਦੀ ਹੈ ਆਉਣ ਵਾਲੇ ਸਮੇਂ ਵਿੱਚ ਉਹ ਇੰਗਲਿਸ਼ ਜਲਦੀ ਬੋਲਣਗੇ ਅਤੇ ਬਿਨਾਂ ਸੰਕੋਚ ਬੋਲ ਸਕਦੇ ਹਨ ਧੰਨਵਾਦ ਕਿਨੋ ਆਈ ਆਪਣਾ ਮੇਰਾ ਨਾਮ ਕਰਨ ਸਿੰਘ ਲਲਹੀੜੀ ਆ ਜੀ ਮੇਰੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਸਰਕਾਰੀ ਪ੍ਰਾਇਮਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਲਹੀੜੀ ਦੇ ਬੱਚੇ ਇਸ ਦੇ ਵਿੱਚ ਪੜਾਈ ਬਹੁਤ ਵਧੀਆ 98.9% ਇਸ ਵਾਰ ਰਿਜ਼ਲਟ ਆਇਆ ਜੀ ਬੱਚਿਆਂ ਦਾ ਮਿਡ-ਡੇ ਮੀਲ ਬਹੁਤ ਵਧੀਆ ਧੰਨਵਾਦ ਚੱਲ ਰਹੀ ਆ ਤੇ ਹੋਰ ਵੀ ਜਿਹੜਾ ਹੈ ਗ੍ਰਾਂਟਾਂ ਵਗੈਰਾ ਆ ਰਹੀਆਂ ਨੇ ਤਾਂ ਜਿਹੜਾ ਸਿੱਖਿਆ ਕ੍ਰਾਂਤੀ ਦਾ ਸੁਪਨਾ ਮੁੱਖ ਮੰਤਰੀ ਸਾਹਿਬ ਦਾ ਉਹ ਸਰਕਾਰ ਹੋਣ ਜਾ ਰਿਹਾ ਹੈ ਤੇ ਹਰ ਤਰ੍ਹਾਂ ਦੇ ਜਿਹੜੀ ਸਹੂਲਤਾਂ ਜੀ ਸਰਕਾਰੀ ਆ ਉਹ ਪ੍ਰੋਪਰ ਢੰਗ ਨਾਲ ਸਹੀ ਸਮੇਂ ਤੇ ਕਾਪੀਆਂ ਵਗੈਰਾ ਕਿਤਾਬਾਂ ਜੋ ਮਿਲਦੀਆਂ ਨੇ ਉਹ ਮਿਲ ਨਹੀਂ ਧੰਨਵਾਦ ਸਰਪੰਚ ਸਾਹਿਬ ਆਏ ਤੁਹਾਡੇ ਸਕੂਲ ਚ ਸਰਕਾਰੀ ਸਕੂਲ ਇੱਕ ਫੰਕਸ਼ਨ ਆ ਮੰਤਰੀ ਸਾਹਿਬ ਆਏ ਨੇ ਉਸ ਸੰਬੰਧੀ ਕੀ ਕਹਿਣਾ ਹੈ ਤੁਹਾਡਾ ਹਾਂਜੀ ਮੈਂ ਰਣਜੀਤ ਸਿੰਘ ਲਲਹੇੜੀ ਪਿੰਡ ਸਰਪੰਚ ਲਲਹੇੜੀ ਤੋਂ ਹਾਂਜੀ ਤੇ ಗ್ರಾಮ ਪੰਚਾਇਤ ਸਰਦਾਰ ਭਗਵੰਤ ਕਮਨਜੀ ਦਾ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਹੈ ਪੰਜਾਬ ਸਿੱਖਿਆ ਕ੍ਰਾਂਤੀ ਦੇ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਨੇ ਉਹ ਅਗਲੇ ਆਉਣ ਵਾਸਤੇ ਫਰਸ ਸਕੂਲਾਂ ਜਿਵੇਂ ਕਿ ਸਾਡਾ ਉਹਨਾਂ ਵਿੱਚੋਂ ਇੱਕ ਸਾਡਾ ਪਿੰਡ ਦੇ ਲਹਿੜੀ ਆਉਂਦਾ ਜਿਵੇਂ ਸਾਡੇ ਪਿੰਡ ਦੇ ਸਕੂਲ ਦੇ ਬੱਚੇ ਨੇ ਉਹਨਾਂ ਦਾ ਜਿਹੜਾ ਭਵਿੱਖਾ ਬਹੁਤ ਵਧੀਆ ਬਣਨ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਜਿਵੇਂ ਜਾਂ ਆਪਾਂ ਬਿਲਡਿੰਗਾਂ ਲਾ ਲਈਏ ਵਰਦੀਆਂ ਲਾ ਲਈਏ ਜਾਂ ਜਿਹੜਾ ਮੈਡੀਕਲ ਚੱਲਦਾ ਉਹਨਾਂ ਦਾ ਬਹੁਤ ਵਧੀਆ ਕੁਝ ਖੇਤਰ ਦਾ ਕੰਮ ਹੈ ਇਸ ਕਰਕੇ ਪੰਜਾਬ ਸਰਕਾਰ ਨੂੰ ਵਧਾਈ ਦੀ ਪਾਤਰਾ ਅਜੀ ਬਹੁਤ ਧੰਨਵਾਦ ਕਰਦਾ ਹਾਂ ਜੀ ਮੈਂ ਅਨਮੋਲ ਸੂਤ ਬਲਾਕ ਰਿਸੋਰਸ ਕੋਆਰਡੀਨੇਟਰ ਖੰਨਾ ਦੋ ਮੈਂ ਆਪਣੇ ਬਲਾਕ ਖੰਨਾ ਵੱਲੋਂ ਅਤੇ ਇਸ ਸਕੂਲ ਸਰਕਾਰੀ ਸੀਨੀਅਰ ਸੈੰਟਸ ਸਕੂਲ ਲਹਿੜੀ ਵੱਲੋਂ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਰਦਾਰ ਤੁਨਪ੍ਰਿੰਸ ਸੌਨ ਜੀ ਦਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਪर्व ਤੇ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਬਲਾਕ ਬਾਰੇ ਜੀ ਮੈਂ ਤੁਹਾਨੂੰ ਦੱਸਾਂ ਤਾਂ ਇਸ ਥੋੜੇ ਜਿਹੇ ਟਾਈਮ ਦੇ ਵਿੱਚ ਬਲਾਕ ਨੇ ਸਕੂਲਾਂ ਨੇ ਅਤੇ ਵਿਦਿਆਰਥੀਆਂ ਨੇ ਇੰਨੀ ਇੱਕ ਕਾਮਯਾਬੀ ਹਾਸਲ ਕੀਤੀ ਹੈ ਚਾਹੇ ਉਹ ਸਕੂਲ ਦੀਆਂ ਬਿਲਡਿੰਗਾਂ ਹੋਣ ਜਾਂ ਵਿਦਿਆਰਥੀਆਂ ਦੀ ਪੜ੍ਹਾਈ ਹੋਵੇ ਹਰ ਇੱਕ ਚੀਜ਼ ਵਿਦਿਆਰਥੀਆਂ ਨੂੰ ਕਿਤਾਬਾਂ ਵਰਦੀਆਂ ਸਮੇਂ ਸਿਰ ਮਿਲਦੀਆਂ ਰਹੀਆਂ ਨੇ ਜਿਸ ਕਰਕੇ ਅਸੀਂ ਆਪਣੀ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਸ੍ਰੀਮਮ ਅੱਜ ਤੁਹਾਡੇ ਸਕੂਲ ਫੰਕਸ਼ਨ ਤੇ ਵਿਸ਼ੇਸ਼ ਤੌਰ ਤੇ ਮੰਤਰੀ ਸਾਹਿਬ ਆਏ ਨੇ ਇਸ ਬੰਦਗੀ ਕਹਿਣੇ ਤੁਹਾਡੇ ਹਾਂਜੀ ਸਰ ਸਭ ਤੋਂ ਪਹਿਲਾਂ ਤਾਂ ਮੈਂ ਰੰਧਾ ਸ਼ਰਮਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਅਲਹੀੜੀ ਵਿਕੇ ਸਾਇੰਸ ਮਿਸਟਰੈਸ ਦੀ ਪੋਸਟ ਤੇ ਕੰਮ ਕਰ ਰਹੀ ਹਾਂ ਤੇ ਅੱਜ ਸਾਡੇ ਸਕੂਲ ਦੇ ਵਿੱਚ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਜੀ ਬੈਂਸ ਔਰ ਤਰਨਪ੍ਰੀਤ ਸਿੰਘ ਸੌਨ ਜੀ ਕੈਬਨਿਟ ਮੰਤਰੀ ਜੀ ਦੇ ਵੱਲੋਂ ਜੋ ਸਾਂਝੇ ਯਤਨਾਂ ਦਾ ਦੇ ਦੁਆਰਾ ਬਦਲਦਾ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਜੋ ਮਹਿੰਮ ਚੱਲੀ ਹੈ ਉਸ ਦੇ ਲਈ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਨੇ ਜੋ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਉੱਚਾ ਚੁੱਕਣ ਵਾਸਤੇ ਜੋ ਮਹਿੰਮ ਸ਼ੁਰੂ ਕੀਤੀ ਹੈ ਉਸ ਦੇ ਲਈ ਅਸੀਂ ਸਰਕਾਰ ਦੇ ਧੰਨਵਾਦ ਦੀ ਹਾਂ ਇਸ ਮਹਿੰਮ ਦੇ ਅੰਡਰ ਸਰਕਾਰ ਵੱਲੋਂ ਜੋ ਵੱਖ-ਵੱਖ ਵਿਕਾਸ ਕਾਰਜ ਉਲਿੱਕੇ ਗਏ ਹਨ ਉਹ ਵਾਕਈ ਬਹੁਤ ਸ਼ਲਾਘਾਯੋਗ ਹਨ ਇਸ ਮਹਿੰਮ ਦੇ ਅੰਡਰ ਸਾਡੇ ਸਕੂਲ ਦੇ ਵਿੱਚ ਕਾਫੀ ਇਨਫਰਾਸਟ੍ਰਕਚਰ ਦਾ ਸੁਧਾਰ ਹੋਇਆ ਹੈ ਇਸ ਦੇ ਲਈ ਬਹੁਤ ਅਸੀ ਸਰਕਾਰ ਦੇ ਧੰਨਵਾਦ ਦੀਆਂ ਇਹਨਾਂ ਦੇ ਨਾਲ ਨਾਲ ਸਰਕਾਰ ਦੇ ਵਿੱਚ ਸਰਕਾਰ ਨੇ ਕੰਪਿਊਟਰ ਲੈਬਸ ਸਾਇੰਸ ਲੈਬਸ ਇੰਗਲਿਸ਼ ਲੈਬ ਦੀ ਲਿਸਨਿੰਗ ਲੈਬ ਜੋ ਹੈ ਉਹ ਨਵੀਂ ਇੰਟਰੋਡਿਊਸ ਕੀਤੀ ਹੈ ਜਿਸ ਦੇ ਵਿੱਚ ਬੱਚਿਆਂ ਦੀ ਜੋ ਇੰਗਲਿਸ਼ ਦੇ ਲਈ ਡਿਫਿਕਲਟੀ ਹੈ ਉਹ ਬਿਲਕੁਲ ਰਿਮੂਵ ਹੋ ਜਾਏਗੀ ਉਹ ਬੱਚੇ ਇੰਗਲਿਸ਼ ਨੂੰ ਜੋ ਡਰ ਹੈ ਬੱਚਿਆਂ ਦੇ ਮਨ ਦੇ ਵਿੱਚ ਉਹ ਬਿਲਕੁਲ ਠੀਕ ਹੋ ਜਾਵੇਗਾ ਉਸ ਤੋਂ ਡਰਨ ਦੀ ਬਜਾਏ ਉਸ ਨੂੰ ਆਪਣਾ ਮਿੱਤ ਬਣਾਣਗੇ ਸਰ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਆ ਬਹੁਤ ਸਾਰੀਆਂ ਜੋ ਸਰਕਾਰ ਨੇ ਜਿਵੇਂ ਐਮ ਡੀ ਐਮ ਹੈ ਉਹ ਬੱਚਿਆਂ ਨੂੰ ਦਿੰਦੇ ਹਨ ਕਾਫੀ ਪੋਸਟਿੰਗ ਮੈਨੂ ਤਿਆਰ ਕਰਕੇ ਦਿੱਤਾ ਹੈ ਸਮੇਂ ਸਿਰ ਕਿਤਾਬਾਂ ਮਿਲਦੀਆਂ ਹਨ ਉਹਨਾਂ ਨੂੰ ਫ੍ਰੀ ਵਰਦੀਆਂ ਮਿਲਦੀਆਂ ਹਨ ਇਹਨਾਂ ਸਾਰੀਆਂ ਸੁਵਿਧਾਾਂ ਦਾ ਅਸੀਂ ਪੰਜਾਬ ਸਰਕਾਰ ਦੇ ਲਈ ਧੰਨਵਾਦ ਕਰਦੇ ਆ ਇਹਨਾਂ ਇਨਫਰਾਸਟ੍ਰਕਚਰ ਦੇ ਨਾਲ ਨਾਲ ਬੱਚਿਆਂ ਦੀ ਪੜ੍ਹਾਈ ਦਾ ਇਹਨਾਂ ਵਧੀਆ ਪ੍ਰਬੰਧ ਹੈ ਸਾਰੀਆਂ ਜੋ ਟੀਚਰਸ ਦੀਆਂ ਪੋਸਟਾਂ ਨੇ ਸਾਰੇ ਅਧਿਆਪਕ ਆਪਣੀ ਮਿਹਨਤ ਕਰਵਾ ਕੇ ਬੱਚਿਆਂ ਦੇ ਸੁਧਾਰ ਦੇ ਲਈ ਬਹੁਤ ਜ਼ਿਆਦਾ ਸ਼ਲਾਘਾਯੋਗ ਕੰਮ ਕਰ ਰਹੇ ਹਨ ਇਹਨਾਂ ਗੱਲਾਂ ਦਾ ਅਸੀਂ ਸਰਕਾਰ ਦੇ ਲਈ ਧੰਨਵਾਦ ਕਰਦੇ ਹਾਂ ਥੈਂਕ ਯੂ ਜੀ ਮੈਂ ਅਨਮੋਲ ਸੂਦ ਬਲਾਕ ਰਿਸੋਰਸ ਕੋਆਰਡੀਨੇਟਰ ਖੰਨਾ 2 ਤੋਂ ਜੇ ਮੈਂ ਆਪਣੇ ਤੁਹਾਨੂੰ ਬਲਾਕ ਦੇ ਸਕੂਲ ਦੇ ਨਤੀਜੇ ਦੱਸਾਂ ਤਾਂ ਇਸ ਵਾਰੀ ਸਾਡੇ ਸਰਕਾਰੀ ਸਕੂਲਾਂ ਦੇ ਨਤੀਜੇ ਕੋਈ 98% ਕੋਈ 99% ਇਹ ਤਾਂ ਹੀ ਸੰਭਵ ਹੋ ਸਕੇਆ ਹੈ ਜੇ ਸਾਨੂੰ ਸਰਕਾਰ ਵੱਲੋਂ ਹਰ ਇੱਕ ਚੀਜ਼ ਸਮੇਂ ਸਿਰ ਮੁਹਾਇਆ ਹੁੰਦੀ ਰਹੀ ਹੈ ਚਾਹੇ ਉਹ ਕੋਈ ਬੱਚਿਆਂ ਵਾਸਤੇ ਕਿਤਾਬਾਂ ਨੇ ਜਾਂ ਵਰਦੀਆਂ ਨੇ ਜਾਂ ਹੋਰ ਕੋਈ ਵੀ ਪ੍ਰੋਜੈਕਟ ਨੇ ਜਿਵੇਂ ਕਿ ਸਾਡਾ ਹੁਣ ਨਵਾਂ ਪ੍ਰੋਜੈਕਟ ਸ਼ੁਰੂ ਹੋਇਆ ਹੈ ਮਿਸ਼ਨ ਸਮਰੱਥ 3.0 ਜਿਹਦੇ ਵਿੱਚ ਸਰਕਾਰ ਨੇ ਦੇਖਿਆ ਕਿ ਵਿਦਿਆਰਥੀ ਪੰਜਾਬੀ ਅੰਗਰੇਜ਼ੀ ਅਤੇ ਹਿਸਾਬ ਵਿੱਚੋਂ ਥੋੜਾ ਜਿਹਾ ਪਿੱਛੇ ਰਹਿ ਰਹੇ ਹਨ ਇਹਨਾਂ ਨੂੰ ਅੱਗੇ ਲਿਆਉਣ ਵਾਸਤੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਕੰਪੀਟ ਕਰਨ ਵਾਸਤੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ ਜਿਸ ਤੋਂ ਹਰੇਕ ਵਿਦਿਆਰਥੀ ਫਾਇਦਾ ਲੈ ਰਿਹਾ ਹੈ ਇਸ ਤੋਂ ਇਲਾਵਾ ਜੇ ਮੈਂ ਤੁਹਾਨੂੰ ਆਪਣੇ ਸਕੂਲ ਦੇ ਐਨਐਮਐਮਐਸ ਦੇ ਨਤੀਜੇ ਦੱਸਾਂ ਸਾਡੇ ਬਲਾਕ ਦੇ ਵਿੱਚ ਇੱਕ ਸਕੂਲ ਅਜਿਹਾ ਵੀ ਹੈ ਜਿਸ ਵਿੱਚ 19 ਵਿਦਿਆਰਥੀਆਂ ਨੇ ਭਾਗ ਲਿਆ ਔਰ ਉਸ ਵਿੱਚੋਂ 18 ਵਿਦਿਆਰਥੀਆਂ ਨੇ ਉਹ ਨਤੀਜਾ ਕਲੀਅਰ ਕੀਤਾ ਹੈ ਜਿਸ ਵਿੱਚੋਂ ਪਹਿਲੀਆਂ 12 ਪੋਜੀਸ਼ਨਾਂ ਸਾਡੇ ਬਲਾਕ ਦੀਆਂ ਹੀ ਹਨ ਸਾਡਾ ਸਰਕਾਰੀ ਹਾਈ ਸਕੂਲ ਬੁੱਲੇਪੁਰ ਮਾਇਬਲਜੀ ਸਿੰਘ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲਲੇਹੜੀ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਆ ਇਹ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਜਿਸ ਦੇ ਵਿੱਚ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਸ ਅਤੇ ਕੈਬਨਿਟ ਮੰਤਰੀ ਨਤਨਪ੍ਰੀ ਸਿੰਘ ਸੌਂਹ ਜੀ ਉਹਨਾਂ ਦੇ ਸਾਂਝੇ ਯਤਨਾਂ ਸਦਕਾ ਜਿਹੜੀ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਆ ਰਹੀ ਆ ਉਹ ਬਹੁਤ ਵੱਡੇ ਪੱਧਰ ਤੇ ਆ ਰਹੀ ਆ ਜਿਸ ਨੇ ਵਿੱਚ ਅੱਜ ਜੋ ਫੰਕਸ਼ਨ ਹੋਇਆ ਸਾਡੇ ਇਹਦੇ ਵਿੱਚ ਅਸੀਂ ਸਾਡੇ ਸਕੂਲ ਨੇ ਲਾ ਲੋ ਵੀ ਸਾਡੇ ਸਕੂਲ ਨੇ ਲਗਭਗ ਦੋ ਕਲਾਸਰੂਮਾਂ ਦੀ ਜਿਹਦੇ ਜਿਹਦੀ ਲਗਭਗ ਰਕਮ ਹੁੰਦੀ ਆ 15 ਲੱਖ 2000 ਰੁਪਏ ਤੇ ਨਾਲ ਲੈਬਸ ਜਿਹਦੀ ਰਕਮ ਹੈ ਜੀ 15 ਲੱਖ 2000 ਰੁਪਏ ਤੇ ਜਿਹੜੇ ਵਾਸ਼ਰੂਮ ਨੇ ਜਿਹੜੇ ਉਹਨਾਂ ਦੇ ਰਿਪੇਅਰ ਆ ਤਿੰਨ ਵਾਸ਼ਰੂਮਾਂ ਲੜਕੀਆਂ ਦੀ ਰਿਪੇਅਰ ਵਾਸ਼ਰੂਮਾਂ ਦੀ 1 ਲੱਖ 50 ਹਜ਼ਾਰ ਰੁਪਏ ਜੋ ਅੱਜ ਨਹੀਂ ਪੱਥਰ ਰੱਖਿਆ ਗਿਆ ਤੇ ਇਸ ਦੇ ਨਾਲ ਕੀ ਆ ਜਿੱਦੇ ਸਾਡੇ ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਦਾ ਹੈਗਾ ਉਹ ਵੱਡੇ ਪੱਧਰ ਤੇ ਕੰਮ ਹੋ ਰਿਹਾ ਤੇ ਜਿਸ ਦੇ ਨਾਲ ਬੱਚਿਆਂ ਨੂੰ ਸਕੂਲ ਦੇ ਵਿੱਚ ਕਿਤਾਬਾਂ ਸਮੇਂ ਸਿਰ ਮਿਲਦੀਆਂ ਨੇ ਉਹਨਾਂ ਨੂੰ ਵਰਦੀਆਂ ਸਮੇਂ ਸਿਰ ਮਿਲਦੀਆਂ ਨੇ ਪੋਸਟੇ ਖਾਣਾ ਸਮੇਂ ਸਿਰ ਮਿਲਦਾ ਤੇ ਵਧੀਆ ਤਰੀਕੇ ਨਾਲ ਮਿਲਦਾ ਤੇ ਇਹਦੇ ਨਾਲ ਨਾਲ ਪ੍ਰੋਜੈਕਟਰਾਂ ਦੇ ਪੜਾਈ ਹੋ ਰਹੀ ਆ ਟੀਚਰਾਂ ਦੀ ਕੋਈ ਘਾਟ ਨਹੀਂ ਅਧਿਆਪਕ ਸਾਡੇ ਬਹੁਤ ਮਾਹਰ ਨੇ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਉਹ ਹਰ ਵਿਸ਼ੇ ਦੇ ਵਿੱਚ ਮਾਰਨੀ ਕਿਸੇ ਕਿਸਮ ਦੀ ਸਕੂਲ ਦੇ ਵਿੱਚ ਕੋਈ ਸਮੱਸਿਆ ਨਹੀਂ ਜਿਹੜੀ ਕ੍ਰਾਂਤੀ ਆ ਰਹੀ ਹੈ ਨਾ ਇਹ ਉੱਚ ਲੈਵਲ ਤੇ ਕ੍ਰਾਂਤੀ ਆ ਰਹੀ ਆ ਤੇ ਇਸ ਦੇ ਨਾਲ ਹੀ ਸਾਡੇ ਜੀ ਅੱਗੇ ਦੱਸੀ ਤਾਂ ਸਾਡੇ ਸਕੂਲ ਦੇ ਨਿਵਾੜ 29 ਦੇ ਵਿੱਚ 52 ਲੱਖ ਦੀ ਮਦਦ ਦੇ ਨਾਲ ਹੋਰ ਮਤਲਬ ਪ੍ਰੋਜੈਕਟ ਚੱਲ ਰਹੇ ਆ ਤੇ ਨਿਵਾੜ 30 ਦੇ ਵਿੱਚ ਵੀ ਜਿਹੜੇ ਅੱਗੇ ਚੱਲ ਰਹੇ ਆ ਉਹਦੇ ਵਿੱਚ 96 ਲੱਖ ਦੇ ਰੁਪਏ ਸਾਡੇ ਸਕੂਲ ਚ ਆਉਣੇ ਆ ਤੇ ਪ੍ਰੋਜੈਕਟ ਚੱਲ ਰਹੇ ਨੇ ਜਿਸ ਦੇ ਨਾਲ ਹਾਲ ਬਣਨੇ ਆ ਤੇ ਹੋਰ ਵੀ ਬਹੁਤ ਇਨਫਰੈਸਟ੍ਰਕਚਰ ਮਿਲਣਾ ਇਸ ਦੇ ਨਾਲ ਅਸੀਂ ਧੰਨਵਾਦ ਕਰਦੇ ਆਂ ਭਗਵਾਨ ਸਿੰਘ ਜੀ ਮਾਨ ਦਾ ਤੇ ਹਰਜੋਤ ਬੈਂਜੀ ਦਾ ਸਿੱਖਿਆ ਮੰਤਰੀ ਜੀ ਦਾ ਤੇ ਤਰਨਪ੍ਰੀਤ ਜੀ ਸੌਂਦ ਕਾਰਡੀਨਲ ਮੰਤਰੀ ਦਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਜੋ ਸਾਡੇ ਸਕੂਲਾਂ ਵਿੱਚ ਸਿੱਖਿਆ ਦੀ ਕ੍ਰਾਂਤੀ ਲਿਆ ਦੀ ਥੈਂਕ ਯੂ ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਤੁਸੀਂ ਅੱਜ ਉਹਦੇ ਕਵਰੇਜ ਕਰਨ ਲਈ ਪਹੁੰਚੇ ਹੋ ਅੱਜ ਸਾਡੇ ਖੰਨੇ ਹਲਕੇ ਦੇ ਲਈ ਬੜਾ ਮਾਣ ਵਾਲਾ ਦਿਨ ਹੈ ਜਦੋਂ ਸਾਲ 2022 ਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਉਹਦੇ ਸਰਕਾਰ ਬਣਾਈ ਸੀ ਤਾਂ ਉਦੋਂ ਆਪਾਂ ਕਿਹਾ ਸੀ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ ਇੱਕ ਮੌਕਾ ਭਗਵੰਤ ਮਾਨ ਸਾਹਿਬ ਨੂੰ ਤਾਂ ਉਹਦੇ ਤਹਿਤ ਪੰਜਾਬ ਦੇ 3 ਕਰੋੜ ਲੋਕਾਂ ਨੇ ਇਹ ਮੌਕਾ ਦਿੱਤਾ ਉਸੇ ਦੇ ਚੱਲਦੇ ਅੱਜ ਮੈਂ ਆਪਾਂ ਆਪਣੇ ਹਲਕੇ ਖੰਨੇ ਦੇ ਮੈਂ ਅੱਜ 6 ਸਕੂਲਾਂ ਦੇ ਵਿੱਚ ਜਿਹੜੇ ਵੱਡੇ ਕੰਮ ਹੋਏ ਨੇ ਅੱਜ ਆਪਾਂ 7 ਤਰੀਕ April ਦੇ ਮਹੀਨੇ ਦੇ ਵਿੱਚ 2025 ਚ ਹੈ ਅੱਜ ਦੇ ਦਿਨ ਸੋ ਅਸੀਂ ਹੁਣ ਲਗਾਤਾਰ ਜਿਹੜੇ ਕੰਮ ਕੀਤੇ ਨੇ ਅੱਜ ਅਸੀਂ 6 ਸਕੂਲਾਂ ਦੇ ਵਿੱਚ ਵਿਜ਼ਿਟ ਕਰਕੇ ਇਹਦਾ ਉਦਘਾਟਨ ਕੀਤਾ 6 ਸਕੂਲਾਂ ਦਾ ਸੋ ਉਹ ਸਕੂਲਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕੁਝ ਆਕੜੇ ਦੱਸਣ ਜਾ ਰਿਹਾ ਔਰ ਜਿਹੜੇ ਆਪਣੇ ਆਪ ਦੇ ਵਿੱਚ ਇਹ ਆਕੜੇ ਬੜੇ ਵੱਡੇ ਆਕੜੇ ਨੇ ਰਹਾਉਣ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਆਪਾਂ ਚਾਰ ਦਿਵਾਰੀ ਕਰਾਈ ਹੈ ਇਸ ਚਾਰ ਦੀਵਾਰੀ ਦੇ ਉੱਤੇ 19 ਲੱਖ ਰੁਪਿਆ ਅਸੀਂ ਖਰਚੇ ਆ ਜੀ ਬਾਥਰੂਮ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਆ ਉੱਥੇ ਕੁਝ ਰਿਪੇਅਰ ਸੀ ਰਿਪੇਅਰ ਵੀ ਕੀਤੀ ਆ ਇਹਦੇ ਤੇ 1 ਲੱਖ ਰੁਪਿਆ ਖਰਚੇ ਆ ਉਸ ਤੋਂ ਬਾਅਦ ਜੋ ਆਪਾਂ ਲਲਹੀੜੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੇਖਿਆ ਜਿੱਥੇ ਹੁਣ ਆਪਾਂ ਬੈਠੇ ਆ ਇਹਦੇ ਚ ਅਸੀਂ ਦੋ ਕਲਾਸਰੂਮ ਵੱਡੇ ਬਹੁਤ ਵੱਡੇ ਹਾਲ ਲੈਵਲ ਦੇ ਬਣਾਏ ਨੇ ਜਿਹਦੇ ਤੇ 15 ਲੱਖ 2000 ਰੁਪਿਆ ਲੱਗਿਆ ਤੇ ਦੋ ਅਤੁੱਧੂਨਿਕ ਤਰੀਕੇ ਦੀਆਂ ਲੈਬ ਲੈਬਾਰਟਰੀਜ਼ ਬਣਾਈਆਂ ਨੇ ਜੀਦੇ ਤੇ 15 ਲੱਖ 2000 ਰੁਪਇਆ ਉਧਰ ਤੇ ਲੱਗਿਆ ਤੇ ਅਸੀਂ ਉਹਨੇ ਨਵੇਂ ਬਾਥਰੂਮ ਬਣਾਏ ਆ ਬੱਚੀਆਂ ਦੇ ਲਈ ਕੁੜੀਆਂ ਦੇ ਲਈ ਉਹਦੇ ਤੇ ਸਾਡਾ 1.5 ਲੱਖ ਰੁਪਇਆ ਲੱਗਿਆ ਮਲਕਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ ਤਕਰੀਬਨ ਬਾਥਰੂਮਾਂ ਦੇ ਲਈ 1,66,000 ਰੁਪਇਆ ਬੱਚਿਆਂ ਦੇ ਬਾਥਰੂਮਾਂ ਲਈ ਮਲਕਪੁਰ ਚ ਲੱਗਿਆ ਤੇ ਰਤਨਹੀੜੀ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਤਿੰਨ ਕਮਰੇ ਬਣੇ ਨੇ ਬਹੁਤ ਵੱਡੇ ਲੈਵਲ ਦੇ ਵਧੀਆ ਕਮਰੇ ਬਣੇ ਨੇ ਇਹਦੇ ਤੇ 18,50,000 ਰੁਪਇਆ ਲੱਗੇ। ਬਣ ਕੇ ਤਿਆਰ ਹੋ ਚੁੱਕੇ ਨੇ ਤੁਸੀਂ ਦੇਖ ਸਕਦੇ ਹੋ ਵਿਜ਼ਿਟ ਕਰ ਸਕਦੇ ਹੋ। ਤੇ ਗੋਹ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਚਾਰ ਦਿਵਾਰੀ ਕਰਾਈ ਹੈ। ਮੈਂ ਜਦੋਂ ਗਿਆ ਸੀ ਉੱਥੇ ਉਹਨਾਂ ਨੇ ਮੇਰੇ ਅੱਗੇ ਡਿਮਾਂਡ ਰੱਖੀ ਸੀ ਕਿ ਸਾਡੇ ਸਕੂਲ ਦੀ ਚਾਰ ਦਿਵਾਰੀ ਕਰਾ ਦਿਓ। 4,75,000 ਰੁਪਏ ਦੀ ਅਸੀਂ ਚਾਰ ਦਿਵਾਰੀ ਕਰਾਈ ਹੈ ਉੱਥੇ ਤੇ ਉੱਥੇ ਬਾਥਰੂਮ ਬਣਵਾਏ ਨੇ 1,40,000 ਰੁਪਏ ਦੇ ਅਸੀਂ ਬਾਥਰੂਮ ਤਿਆਰ ਕਰਾਏ ਨੇ ਗੋਹ ਦੇ ਮਿਡਲ ਗੋ ਗੋ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਉਹਦੀ ਵੀ ਚਾਰਦੀਵਾਰੀ ਦਾ ਕੰਮ ਸੀ ਉਹ ਕਰਵਾਇਆ ਹੈ ਪੂਰਾ ਸਾਡਾ 2 ਲੱਖ ਰੁਪਿਆ ਉਹਦੀ ਚਾਰਦੀਵਾਰੀ ਦੇ ਉੱਤੇ ਲੱਗੇ ਸੋ ਇਹ ਅੱਜ ਦੇ 6 ਸਕੂਲ ਸੀਗੇ ਐਵੇਂ ਹੀ ਪਰਸੋਂ ਨੂੰ ਤੁਹਾਨੂੰ ਅਪਡੇਟ ਕਰਾਂਗੇ ਪਰਸੋਂ ਨੂੰ ਵੀ ਸਾਡੇ 6 ਸਕੂਲਾਂ ਦਾ ਅਸੀਂ ਉਦਘਾਟਨ ਕਰਨਾ ਹੈ ਫਿਰ ਇੱਕ ਦਿਨ ਛੱਡ ਕੇ ਫੇਰ 6 ਸਕੂਲਾਂ ਦਾ ਕਰਨਾ ਐਦਾਂ ਕਰਕੇ ਇਹ ਅਸੀਂ ਜਾਨੀ ਕਿ ਸਕੂਲਾਂ ਦਾ ਜਿਹੜਾ ਅਸੀਂ ਅਸੀਂ ਵਾਦਾ ਕੀਤਾ ਸੀ ਕਿ ਅਸੀਂ ਸਿਹਤ ਦੇ ਖੇਤਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆ ਦਵਾਂਗੇ ਤੇ ਮੈਨੂੰ ਇਹ ਦੱਸਦੇ ਹੋ ਬੜਾ ਮਾਣ ਮਸੂਮ ਹੋ ਰਿਹਾ ਕਿ ਇਸ ਵਾਰ ਦਾ ਜਿਹੜਾ ਪੰਜਾਬ ਸਰਕਾਰ ਦਾ ਬਜਟ ਸੀ ਉਹਦੇ ਵਿੱਚ ਤਕਰੀਬਨ ਤਕਰੀਬਨ ਪੌਣੇ 18000 ਕਰੋੜ ਰੁਪਈਆ ਜਾਨੀ ਕਿ 17750 ਦੇ ਆਸ-ਪਾਸ ਕਰੋੜ ਰੁਪਈਆ ਸਿੱਖਿਆ ਦਾ ਬਜਟ ਰੱਖਿਆ ਗਿਆ ਜਿਹੜਾ ਅੱਜ ਤੱਕ ਦਾ ਹਿਸਟਰੀ ਦਾ ਸਭ ਤੋਂ ਵੱਡਾ ਬਜਟ ਹੈ ਸਿੱਖਿਆ ਦੀ ਕ੍ਰਾਂਤੀ ਦੇ ਲਈ ਜਿਸ ਦੇਸ਼ ਦਾ ਜਿਸ ਖਿੱਤੇ ਦਾ ਬੱਚਾ ਪੜ੍ਹ ਲਿਖ ਜਾਂਦਾ ਨਾ ਉਹ ਪੜ੍ਹਿਆ ਲਿਖਿਆ ਬੱਚਾ ਇਹਨਾਂ ਬੱਚਿਆਂ ਚੋਂ ਕੋਈ ਡਾਕਟਰ ਬੰਨਣਾ ਇਹਨਾਂ ਬੱਚਿਆਂ ਚੋਂ ਕੋਈ ਇੰਜੀਨੀਅਰ ਬੰਨਣਾ ਇਹਨਾਂ ਬੱਚਿਆਂ ਚੋਂ ਕੋਲ ਨੂੰ ਕੋਈ ਸਾਇੰਟਿਸਟ ਬੰਨਣਾ ਇਹਨਾਂ ਬੱਚਿਆਂ ਨੇ ਵੱਡੇ ਹੋ ਕੇ ਕਿਸੇ ਨੇ ਪੋਲੀਟੀਸ਼ੀਅਨ ਬਣ ਜਾਣਾ ਕੋਈ ਐਮਐਲਏ ਬਣੂ ਕੋਈ ਮੰਤਰੀ ਬਣੂ ਕੋਈ ਚੇਅਰਮੈਨ ਬਣੂ ਇਹ ਬੱਚੇ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਨੇ ਔਰ ਜਿਸ ਘਰ ਦਾ ਬੱਚਾ ਪੜ੍ਹ ਲਿਖ ਜਾਂਦਾ ਬਾਬਾ ਸਾਹਿਬ ਡਾਕਟਰ ਭੀਮਰਾਓਂ ਅੰਬੇਦਕਰ ਜੀ ਕਿਹਾ ਕਰਦੇ ਸੀ ਕਿ ਜਿਹੜਾ ਜਿਹੜਾ ਸਿੱਖਿਆ ਹੈ ਨਾ ਇਹ ਛੇੜਨੀ ਦਾ ਦੁੱਧ ਵਰਗੀ ਹੁੰਦੀ ਹੈ ਜਿਨੇ ਦੁੱਧ ਪੀਤਾ ਹੋਊ ਸਿੱਖਿਆ ਦਾ ਉਹ ਦਿਹਾੜੇਗਾ ਜਰੂਰ ਸੋ ਜਿਹੜੇ ਬੱਚੇ ਪੜ੍ਹ ਲਿਖ ਕੇ ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੁੰਦੇ ਨੇ ਉਹ ਸਮਾਜ ਦਾ ਵੀ ਨਿਰਮਾਣ ਕਰਦੇ ਨੇ ਚੰਗੇ ਸੋਹਿਰਤ ਸਮਾਜ ਦਾ ਨਿਰਮਾਣ ਕਰਦੇ ਤਾਂ ਅੱਜ ਉਸ ਲਈ ਇਕੱਠੇ ਹੋਏ ਸੀ ਇਕੱਠੇ ਹੋ ਕੇ ਅੱਜ ਜੋ ਤੁਹਾਨੂੰ ਮੈਂ ਆંકੜੇ ਦੱਸੇ ਨੇ ਇਹ ਇਹ ਸਾਰੀ ਜੇ ਤੁਸੀਂ ਇਹ ਰਕਮ ਕਰੋ ਤਾਂ ਕਈ ਕਰੋੜ ਰੁਪਏ ਬਣ ਜਾਂਦਾ ਹੈ ਕਈ ਕਰੋੜ ਰੁਪਈਆ ਲਾ ਕੇ ਆ ਸਿਰਫ ਅਸੀਂ ਅੱਲੇ ਅੱਜ ਦੇ 6 ਸਕੂਲਾਂ ਦਾ ਦੱਸਿਆ ਅਰਸੋਂ ਤੁਹਾਨੂੰ ਅਸੀਂ ਹੋਰ ਸਕੂਲਾਂ ਦੇ ਬਾਰੇ ਵਿੱਚ ਬੁਲਾ ਕੇ ਐਦਾਂ ਹੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ। ਧੰਨਵਾਦ।